ਪੂਦਨਾ ਪੇਸ਼ ਕਰ ਰਹੇ ਹਾਂ। ਜਿੰਨੇ ਵੀ ਲੋਕ ਬੈਠੇ ਨੇ, ਉਹ ਅੱਧੇ ਵੰਡੇ ਜਾਣ, ਅੱਧੇ ਮੇਰੇ ਵੱਲ ਹੋ ਜਾਣ, ਅੱਧੇ ਕੇ ਦੀਪ ਵੱਲ ਹੋ ਜਾਣ। ਦੇਖਣਾ ਹੈ, ਇਹਦੇ 'ਚ ਵੀ ਬਹੁਤ ਵੱਡਾ ਮੁਕਾਬਲਾ ਹੈ ਔਰ ਮੁਕਾਬਲੇ ਵੀ ਜਿੱਤਣਾ ਜਿਹੜਾ ਹੈ ਉਹ।
ਤੁਹਾਡੇ ਵੱਲ ਬੰਦੇ ਕਿਹੜੇ ਐ ਜੀ?
ਇੱਧਰ ਸਾਰੇ ਮੇਰੇ ਵੱਲ।
ਲੈ, ਆਏ ਹਾਏ, ਕਿਆ ਬੰਦੇ ਆਏ ਐ ਮੇਰੇ ਵੱਲ। ਔਰ ਜਿੰਨੇ ਕੰਮ ਦੇ ਬੰਦੇ ਸਾਰੇ ਮੇਰੇ ਵੱਲ ਐ।
ਨਹੀਂ, ਇਹ ਦੇਖੋ, ਆਪਣੇ ਪਹਿਲਵਾਨ ਸਾਹਿਬ ਤੁਹਾਡੇ ਵੱਲ ਨੇ।
ਮੈਂ ਕਹਿੰਦਾ ਕੁਝ ਵੀ ਹੋਵੇ, ਦੇਖ ਜਿੰਨੇ ਸਾਊ ਬੰਦੇ ਸੀ ਸਾਰੇ ਤੁਹਾਡੇ ਵੱਲ ਆ ਗਏ ਨਾ, ਮੇਰੇ ਵੱਲ ਐ ਸਰ। ਬਈ ਪੂਦਨੇ ਦੀ ਸਰਦਾਰ ਸਾਹਿਬ ਨੇ ਫਰਮਾਇਸ਼ ਕੀਤੀ ਹੈ। ਹੈ ਤਾਂ ਵੈਸੇ ਬੜੀ ਪੁਰਾਣੀ ਆਈਟਮ, ਸਟੇਜ ਤੇ ਗੱਲ ਹੋਰ ਹੁੰਦੀ ਹੈ, ਐਵੇਂ ਯਾਦ ਕਰਾਤਾ ਇਹਨਾਂ ਨੇ ਪੂਦਨਾ।
ਬਈ, ਇੱਧਰ ਭਾਈ ਸਾਹਿਬ ਜਿਹੜੇ ਆਏ ਸੀਗੇ, ਦੀਪ ਸਾਹਿਬ ਨੂੰ, ਕੀ ਦਰਹਮ ਹੈ ਇੱਥੇ, ਕੀ ਹੈ ਦਰਹਮ? 100 ਦਰਹਮ ਇਨਾਮ ਦੇ ਕੇ ਗਏ ਨੇ। ਸੋ ਮੈਂ ਵੈਸੇ ਤਾਂ ਬਹੁਤ ਮਸ਼ਕੂਰ ਹਾਂ, 100 ਰੁਪਇਆ ਇੱਧਰ ਕੋਈ ਦੇ ਕੇ ਗਏ ਸੀਗੇ। ਸੋ ਅਸੀਂ ਬੜੇ ਮਸ਼ਕੂਰ ਹਾਂ, ਤੁਸੀਂ ਇੱਕ ਵਾਰੀ ਉਹਨਾਂ ਦੇ ਨਾਲ ਤਾੜੀਆਂ ਵਜਾ ਦਿਓ। ਲੇਕਿਨ ਮੈਂ ਇੱਕ ਵਾਰ ਰਿਕੁਐਸਟ ਕਰੂੰਗੀ ਕਿ ਇੰਨੀ ਤਕਲੀਫ ਨਾ ਕਰੋ, ਅਸੀਂ ਬਹੁਤ ਦੂਰੋਂ ਤੁਹਾਡੇ ਤੱਕ ਪਹੁੰਚੇ ਹਾਂ। ਸੋ ਤੁਸੀਂ ਸਾਨੂੰ ਨਹੀਂ ਸੁਣੋਗੇ ਤਾਂ ਪੈਸੇ ਦੀ ਕੋਈ ਵੁੱਕਤ ਨਹੀਂ ਮੇਰੇ ਤੇ ਕੇ ਦੀਪ ਲਈ। ਸੋ ਮੈਂ ਸਿਰਫ ਤੁਹਾਡੇ ਪਿਆਰ ਲਈ, ਤੁਹਾਡੇ ਲਈ ਇੱਥੇ ਆਏ ਹਾਂ। ਸੋ ਕੋਈ ਦਿਮਾਗ ਤੇ ਬੋਝ ਨਾ ਪਾਓ ਕਿ ਜਗਮੋਹਨ ਕੇ ਦੀਪ ਪੈਸੇ ਲਈ ਇੱਥੇ ਆਏ ਨੇ। So thank you very much.
Jagmohan ਜੀ ਨੇ ਕੋਸ਼ਿਸ਼ ਤਾਂ ਬੜੀ ਕੀਤੀ ਹੈ ਤੁਹਾਡੀ ਆਦਤ ਵਿਗਾੜਨ ਦੀ, ਪਰ ਫਿਰ ਵੀ ਚਲ ਐਨੀ how, ਜਦੋਂ ਕੋਈ ਹੌਸਲਾ ਅਫਜ਼ਾਈ ਕਰਦਾ, ਉਹਨੂੰ ਕਹਿਣਾ ਪੈਂਦਾ ਹੈ ਕਿ ਅਸੀਂ ਸ਼ੁਕਰਗੁਜ਼ਾਰ ਹਾਂ। ਇਹ ਪੂਦਨਾ ਬਣਿਆ ਕਿੱਥੋਂ, ਤੁਹਾਨੂੰ ਪਤਾ ਹੀ ਨਹੀਂ ਹੈ। ਤੁਸੀਂ ਤਾਂ ਐਵੇਂ ਕੀ ਮੈਂ ਦੱਸਾਂ ਹੁਣ। ਮੇਰੀ ਮੁਰਾਦ ਇਹ ਹੈ ਵੀ ਪੂਦਨਾ ਇੱਕ ਐਸੀ ਚੀਜ਼, ਵਿਆਹ ਪੰਜਾਬੀ ਭਾਵੇਂ ਨਾਰਵੇ ਹੋਵੇ, ਭਾਵੇਂ ਸਵੀਡਨ 'ਚ ਹੋਵੇ, ਭਾਵੇਂ ਇੱਥੇ ਹੋਵੇ, ਭਾਵੇਂ ਬਹਿਰੀਨ ਹੋਵੇ, ਇੱਕੋ ਜਿਹਾ ਹੁੰਦਾ ਹੈ। ਬਰਾਤ ਜਦੋਂ ਆਉਂਦੀ ਹੈ, ਬਰਾਤੀ ਤੁਹਾਨੂੰ ਪਤਾ ਬੜੇ ਮੂਡ 'ਚ ਹੁੰਦੇ ਨੇ। ਸਵੇਰੇ ਹੀ ਤਿਆਰੀਆਂ ਜੀਆਂ ਕਰ, ਪੈਂਟਾਂ ਪ੍ਰੈਸ ਕਰ, ਇਹ ਕਰ, ਦੰਦਾਸਾ ਮਲ, ਬੁਰਸ਼ ਕਰ, ਸੈਂਟ ਲਾ, ਟਾਈਆਂ ਲਾ, ਮਾੜਾ ਮੋਟਾ ਪੈਗ ਲਾ, ਭਾਵੇਂ ਜਾਂਦਿਆਂ ਦੇ ਡਾਂਗਾਂ ਹੀ ਪੈ ਜਾਣ। ਇੱਕ ਵਾਰੀ ਤਾਂ ਕੰਮ ਘਰੇ ਆਉਂਦੇ ਜਾ ਕੇ, ਬੜੇ ਮੂਡ 'ਚ ਹੁੰਦੇ ਆ ਬਰਾਤੀ ਬੰਦੇ, ਕਿਸੇ ਨੂੰ ਕੋਈ ਬੰਦਾ ਸਮਝਦੇ ਨਹੀਂ, ਕਿਉਂਕਿ ਉਹ ਲੜਕੀ ਵਾਲੇ ਅੱਗੇ ਹੁੰਦੇ, ਇਹਨਾਂ ਰੋਹਬ ਹੁੰਦਾ ਹੈ। ਸੋ ਬਰਾਤ ਜਦੋਂ ਜਾਂਦੀ ਹੈ, ਲੇਡੀਜ਼ ਦੀ ਆਦਤ ਹੁੰਦੀ ਹੈ, ਬਰਾਤ ਭਾਵੇਂ ਕਿੰਨੀ ਵੀ ਸ਼ਰੀਫ ਹੋਵੇ, ਲੇਡੀਜ਼ ਦਾ ਕੰਮ ਹੁੰਦਾ ਹੈ ਪੰਜਾਬੀ ਵਿਆਹ 'ਚ ਵੀ ਉੱਪਰ ਬੈਠ ਕੇ ਹਲਕਾ ਹਲਕਾ ਕੁਝ ਨਾ ਕੁਝ ਕਹੀ ਜਾਣਾ, ਵਾਹ, ਲਾੜੇ ਦੀ ਭੈਣ ਨਿਕਲ ਗਈ ਜੀ, ਫਲਾਣਾ ਇਹ ਉਹ। ਬਸ ਸਿੱਠਣੀਆਂ ਹੁੰਦੀਆਂ ਕੀ, ਹਲਕਾ ਜਿਹਾ ਮੈਂ ਦੱਸਦਾ ਵੀ ਸਿੱਠਣੀਆਂ ਕਿਸ ਤਰ੍ਹਾਂ ਦਿੰਦੀਆਂ। ਪਹਿਲਾਂ ਹੌਲੀ ਹੌਲੀ। ਹਾਏ। ਲਾੜੇ ਪੈਣਾ ਮਿਰਚ ਲੜੀ, ਲਾੜੇ ਪੈਣਾ ਮਿਰਚ ਲੜੀ ਨੀ ਬੂ ਮਿਰਚ ਲੜੀ ਨੀ, ਤੇਰੀ ਜ਼ਹਿਰ ਬੁਰੀ, ਕਹਿਰ ਬੁਰੀ ਬੂ ਮਿਰਚੇ ਨੀ। ਕਈ ਵਾਰੀ ਸਿੱਠਣੀਆਂ ਦੇ ਥਾਂ ਤੇ ਸਿੱਠਣਾ ਵੀ ਮਿਲਦਾ। ਮੈਂ ਇੱਕ ਵਾਰੀ ਜਗਰਾਵੀਂ, ਜਿੱਥੋਂ ਦੇ ਤੁਸੀਂ ਹੋ, ਉੱਥੇ ਵਿਆਹ ਗਿਆ। ਪਹਿਲਾਂ ਸਿੱਠਣੀਆਂ ਮਿਲੀ ਗਈਆਂ। ਇੱਕ ਬਹੁਤ ਹੀ ਬਜ਼ੁਰਗ ਔਰਤ ਸੀ, ਉੱਤੋਂ ਉਹਨੇ ਖਿੜਕੀ ਖੋਲ੍ਹੀ, ਕਹਿੰਦੀ ਵੀ ਭਾਈ ਬਿੰਦ ਕੁ ਠਹਿਰ ਜਾਓ, ਅਸੀਂ ਟਾਈਆਂ ਟੂਈਆਂ ਚ ਆ ਕੇ ਉੱਪਰ। ਉੱਤੋਂ ਆਵਾਜ਼ ਆਈ, ਜੇ ਸਾਡੀ ਕੁੜੀ ਤੋਂ ਜੀ ਘਿਓ ਡੁੱਲ੍ਹ ਜਾਏ, ਪਾਣੀ ਕਰਕੇ ਜਾਣਿਓ ਪੁੱਤ ਵੇ ਹਰਾਮ ਦਿਓ। ਅਸੀਂ ਕੱਪੜੇ 'ਚ ਝਾੜੇ ਇੱਕ ਪਾਸੇ ਨੂੰ ਹਲੇ, ਕਿਉਂਕਿ ਵਿਆਹ ਹੀ ਇੱਕ ਐਸਾ ਮੌਕਾ ਹੁੰਦਾ ਜਿਹਦੇ ਤੇ ਨੋਕ ਝੋਕ ਹੁੰਦੀ ਹੈ, ਨਹੀਂ ਤਾਂ ਫਿਰ ਤੁਹਾਨੂੰ ਪਤਾ ਕਚਹਿਰੀ ਹੈਗੀ ਹੈ।
ਪੂਦਨਾ।
ਬੰਦੇ ਤੁਹਾਡੇ ਕਾਇਮ ਨੇ?
ਪਰੇ ਨੂੰ ਹੋ ਜਾਓ ਜੀ ਥੋੜਾ ਜਿਹਾ।
ਕੀ ਗੱਲ, ਮੈਂ ਨਹਾ ਕੇ ਆਇਆ।
ਜੁੜੇ ਜੇ ਖੜੇ ਹੋ, ਪਰੇ ਨੂੰ ਹੋ ਜਾਓ ਥੋੜਾ ਜਿਹਾ।
ਜੋੜੇ।
ਚਲੋ।
ਟੁੰਗ ਡੁੰਗ ਡੁੰਗ ਡੁੰਗ।
ਇਰਸ਼ਾਦ ਫਰਮਾਈਏ।
ਹਾਏ ਨੀ ਤੇਰਾ ਬੜਾ ਕਰਾਰਾ, ਹਾਏ ਨੀ ਤੇਰਾ ਬੜਾ ਕਰਾਰਾ ਪੂਦਨਾ, ਤੇਰਾ ਬਾਗੀ ਰਹਿੰਦਾ ਪੂਦਨਾ, ਤੇਰੇ ਦਿਲ ਦੀਆਂ ਕਹਿੰਦਾ ਪੂਦਨਾ, ਤੇਰਾ ਬੜਾ ਕਰਾਰਾ ਪੂਦਨਾ, ਨੀ ਪੂਦਨਾ, ਨੀ ਪੂਦਨਾ।